ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਚਾਰ ਗਾਵਾਂ ਵਿਕਾਊ ਆ ਬਾਈ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਬਣ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਜੀ।
ਚਲੋ ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ। ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਤਾਂ ਸਲਾਦਪੁਰਾ ਰਹਿ ਗਿਆ ਜੀ।
ਠੀਕ ਹੈ ਜੀ।
ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ, ਵਿਚਾਲੇ ਹੀ ਹੈ ਜੀ ਤਿੰਨਾਂ ਦੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7078206005 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਪਲੂਣ ਹੀ ਸੂਈ ਹੈ ਬਾਈ ਜੀ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਕੱਲ 12 ਕੁ ਵਜੇ ਦੀ ਸੂਈ ਬਾਈ ਜੀ।
ਠੀਕ ਹੈ ਬਾਈ। ਜੇਰ ਜੂਰ ਓਕੇ ਹੈ ਬਾਈ?
ਹਾਂ, ਜੇਰ ਜੱਪਾ ਭਾਰ ਕੱਪਾ ਫੁੱਲ ਗਾਰੰਟੀ ਹੋਊਗੀ।
ਠੀਕ ਆ ਬਾਈ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਠੰਡੀ ਸੀਲ ਦੇਖੋ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਬੱਚੀ ਦਾ। ਕੋਈ ਚੱਕਰ ਨਹੀਂ ਜੀ।
ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ ਬਾਈ।
ਦੇਖੋ ਜੀ,
ਫਾੜੀ ਵਾਲਾ ਅਡਰ, ਢਿੱਲ ਪਈ ਆ, ਸ਼ਾਮ ਤੱਕ ਅਡਰ ਵਧੀਆ ਤਿਆਰ ਕਰ ਲਓ।
ਬਾਹਲੀ ਠੰਡੀ ਹੈ ਜੀ ਬੱਚੀ।
ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਬਾਈ?
ਇੱਕ ਨੰਬਰ ਜੀ, ਚੋਣ ਚੋਣ ਬਹੁਤ ਸੋਹਣਾ।
ਇੱਕ ਨੰਬਰ ਵਾਲਾ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਬਹੁਤ ਹੈ ਜੀ ਬੱਚੀ। ਬਾਕੀ ਕੱਦ ਕੁੱਦ ਬਹੁਤ ਹੈ ਜੀ ਬੱਚੀ ਦਾ। ਜਾਣੀ ਇਹਨੇ ਬੱਚਾ ਦਿੱਤਾ ਜੀ।
ਬੱਚਾ ਕੀ ਦਿੱਤਾ ਬਾਈ ਇਹਨੇ? ਬੱਚਾ ਦਿੱਤਾ ਬਾਈ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਤਾਂ ਔਲ ਸ਼ੌਲ ਵਾਲਾ ਕੋਈ ਕੰਮ ਹੀ ਨਹੀਂ ਜੀ। ਠੰਡੀ ਬਹੁਤ ਆ ਬੱਚੀ।
ਕਿੰਨਾ ਕੁ ਬੋਲਾ ਬਾਈ ਕੱਢਿਆ ਫਿਰ ਇਹਦਾ?
ਬਾਈ ਜੀ ਕੱਲ ਮਤਲਬ ਸ਼ਾਮ ਨੂੰ 4 ਲੀਟਰ ਕੱਢਿਆ ਸੀਗਾ ਬੱਚੇ ਨੂੰ ਪਿਆ ਕੇ।
ਠੀਕ ਆ।
ਬਸ ਇੰਨਾ ਕੁ ਸਵੇਰੇ ਚ ਕੱਢਿਆ ਜੀ, ਹਲੇ ਤਾਂ ਮੰਨ ਕੇ ਚਲੋ ਵੀ ਬੱਚੇ ਨੂੰ ਪਿਆ ਕੇ।
ਠੀਕ ਆ ਬਾਈ।
ਹਾਂਜੀ, ਜਾਣੀ ਦੁੱਧ ਤਾਂ ਹੁਣ ਸੇਵਾ ਵਾਲੇ ਬੰਦੇ ਕੋਲੇ ਜਾ ਵੜੀ, ਬਰੀਕਿੰਗ ਵਾਲੀ ਬੈੜ।
ਖੋਲ ਖੋਲ ਦੇ ਬਾਈ। ਸਹੀ ਗੱਲ ਆ ਬਾਈ।
ਦੁੱਧ ਤਾਂ ਜਾਣੀ ਵੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ, ਵੀ ਆਪਾਂ ਨੂੰ ਇਹਦੀ ਮਤਲਬ 17-18 ਲੀਟਰ ਦੀ ਉਮੀਦ ਲੱਗਦੀ ਹੈ।
ਠੀਕ ਹੈ ਬਾਈ।
ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਇਹ ਚੀਜ਼ ਹੈ ਨਾ, ਜਿੰਨੀ ਕੁ ਆਪਾਂ ਨੂੰ ਉਮੀਦ ਲੱਗਦੀ ਹੈ ਤੋਂ ਆਪਾਂ ਉਹ ਦੱਸਦੇ ਹਾਂ।
ਸਹੀ ਗੱਲ ਆ ਬਾਈ।
ਬਸ ਮੇਨ ਗੱਲ ਵੀ ਚਵਾਈ ਚਬੂਈ ਦੀ ਤੇ ਸੀਲ ਠੰਡੀ ਦੀ ਇੱਕ ਨੰਬਰ ਹੋਊ ਜੀ।
ਸਹੀ ਗੱਲ ਆ।
ਜੇਰ ਜੱਪੇ ਦੀ ਗਾਰੰਟੀ ਹੋਊ।
ਟੌਪ ਬਰੀਡ ਆ, ਬੱਚੇ ਤੋਂ ਅੰਦਾਜ਼ਾ ਲਾ ਲਓ, ਬੱਚੇ ਵੀ ਬਹੁਤ ਚੰਗੇ ਪਾਉਂਦੀ ਆ, ਪ੍ਰਿੰਟ ਵਾਲੀ ਬੈਡ।
ਹਾਂਜੀ ਹਾਂਜੀ, ਐਰ ਸ਼ਹਿਰ 'ਚ ਅਟੈਚਮੈਂਟ ਹੈ ਜੀ। ਹਾਂਜੀ
ਐਰਸ਼ਰ ਨਾਲ ਥੋੜੀ ਜਿਹੀ ਬਾਈ ਕਹਿੰਦਾ ਅਟੈਚਮੈਂਟ ਆ।
ਹਾਂਜੀ,
ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਤੋਰਾ ਇੱਕ ਨੰਬਰ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਤੇ ਲੇਵਾ ਦੇਖੋ, ਲੇਵਾ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਨਾ ਪੁੱਤ।
ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਦੇ ਦਾਂਗੇ 60,000 ਦੀ ਬੱਚੀ।
60,000 ਦੀ। ਮਾਨਤਾਨ ਹੋ ਜੂ?
ਹਾਂਜੀ, ਮਾਣ ਤਾਨ ਕਰ ਲਾਂਗੇ ਛੋਟ ਛੱਪੇ ਵਾਲਾ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ 60,000 ਰੁਪਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈਡ ਚੰਗੀ ਆ, ਪ੍ਰਿੰਟ ਵਾਲੀ ਆ, ਬਰੀਡ ਵਾਲੀ ਆ। ਲੇਵਾ ਦੇਖੋ, ਕੱਦ ਆ, ਕੱਦ ਦੇਖੋ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਕੱਦ ਕੁੱਦ ਫੁੱਲ ਆ ਜੀ ਬੱਚੀ ਦਾ।
ਕੱਦ ਵੀ ਫੁੱਲ ਆ, ਕੋਈ ਛੋਟੀ ਨਾ ਮੰਨਿਓ ਬਾਈ।
ਹਾਂਜੀ,
ਤੇ ਲੇਵਾ ਕਮਾਲ ਦਾ, ਲੇਵੇ ਦੀ ਫਿਟਿੰਗ ਚੈੱਕ ਕਰੋ। ਬਾਕੀ ਚਵਾਈ ਚੁਈ ਕਿਵੇਂ ਬਾਈ?
ਬਹੁਤ ਸੋਹਣਾ ਜੀ, ਧੁਆਰਾ ਮਾਰ ਕੇ ਦਿਖਾਵਾਂਗੇ।
ਬੇਫਿਕਰ ਹੋ ਕੇ ਆਵੇ ਬੰਦਾ ਜੀ, ਇਹ ਗੱਲ ਨਹੀਂ ਚਵਾਈ ਚ ਕੋਈ ਜਾਂ ਹਿੱਲ ਚੁੱਲ ਜਾਂ ਕੋਈ ਕਰੜੀ ਕੁਰੜੀ, ਇਹ ਜਿਹਾ ਚੱਕਰ ਨਹੀਂ। ਚੋਣ ਚਾਣ ਹੈ ਮੋਟਾ ਪੂਰਾ।
ਸਹੀ ਗੱਲ ਆ।
ਨਾ ਪੁੱਤ।
ਬਾਕੀ ਕੋਈ ਚੱਕਰ ਮਾਰ ਕੇ ਦਿਖਾ ਦੇ।
ਉਹ ਤਾਂ ਕੈਮਰੇ ਥੋੜਾ ਜਿਹਾ ਡਰਦੀ ਹੈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਨਹੀਂ, ਠੰਡੀ ਸੀਲ ਫੁੱਲ ਆ ਬਾਈ। ਲੈ ਬਾਕੀ ਚਵਾਈ ਚੁਈ ਦਿਖਾਵਾਂਗੇ, ਚਵਾਈ ਵੀ ਬਾਈ ਕਹਿੰਦਾ ਪੂਰੀ ਚੰਗੀ ਆ। ਬਾਕੀ ਸੀਲ ਬਹੁਤ ਆ ਬਾਈ, ਹਨਾ?
ਸੀਲ ਬਾਹਲੀ ਠੰਡੀ ਤਾਂ ਬਾਹਲੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਚੋਣ ਦਿਖਾਵਾਂਗੇ, ਚੋਣ ਵੀ ਇੱਕ ਨੰਬਰ ਆ, ਜਿਹੜੇ ਹਿਸਾਬ ਦਾ ਥਣ ਲੱਗਿਆ ਬਾਈ।
ਬੱਕਰੀ ਬੱਚਾ ਇਧਰ।
ਬੰਦ ਵੀਰੇ ਬੱਚਾ ਬੰਦ। ਲੈ ਬਾਈ ਨੇੜਿਓਂ ਦਿਖਾਉਂਦੇ ਆ ਥਣ ਲੇਵਾ ਦੇਖੋ। ਲੈ ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੈ, ਮੂਹਰੋਂ ਥਣ ਲੇਵਾ ਚੈੱਕ ਕਰ ਲਓ, ਲੇਵਾ ਕਮਾਲ ਹੈ ਹਨਾ ਬਾਈ?
ਇੱਧਰ ਦੀ ਥਣ ਦਿਖਾ ਦੇ। ਹਾਂਜੀ।
ਮਾਰ ਦੋ ਬਾਈ ਧਾਰਾਂ। ਬਾਕੀ ਚਵਾਈ ਦਿਖਾਉਂਦੇ ਆ। ਲੈ ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਕਰਮ ਵਾਲੀ ਨੂੰ ਚੋਣ ਲੱਗਿਆ।
ਚੋਣ ਤਾਂ ਬਾਹਲਾ ਸੋਹਣਾ ਲੱਗਿਆ ਜੀ।
ਚਵਾਈ ਦੇਖੋ ਲੈ, ਇੱਕ ਨੰਬਰ, ਕਿਆ ਬਾਤ ਆ ਬਾਈ।
ਬੜਾ ਸੋਹਣਾ ਚੋਣ ਲੱਗਿਆ ਜੀ ਬੈੜ।
ਲੈ ਬਾਈ ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ ਨਾ ਬਾਈ।
ਮਗਰਲੇ ਥਣਾਂ ਹੀ ਚੈੱਕ ਕਰ ਲਈਏ। ਹਾਂ, ਬਾਹਲਾ ਸੋਹਣਾ ਚੋਣ ਹੈ ਜੀ। ਬਾਕੀ ਠੰਡੀ ਬਹੁਤ ਜ਼ਿਆਦਾ ਜੀ ਬੈੜ।
ਮੋਟਾ ਮੋਟਾ ਚੋਣ ਨਿਬੜਦਾ। ਸਹੀ ਗੱਲ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖਿਓ ਦੁੱਧ ਬਾਈ, ਕਿਆ ਬਾਤ ਆ, ਪੂਰੀ ਠੰਡੀ ਸੀਲ ਹੈ, ਇੱਕ ਨੰਬਰ ਚਵਾਈ ਆ, ਮੁੱਲ ਵੀ ਜਮਾਂ ਜਾਇਜ਼ ਆ, 60,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਦੇਖੋ, ਲੇਵਾ ਲੂਵਾ ਬਹੁਤ ਆਈ ਬੱਚੀ ਨੂੰ।
ਲੇਵਾ ਬਹੁਤ ਚੰਗਾ, ਲੇਵੇ ਦੀ ਫਿਟਿੰਗ ਚੈੱਕ ਕਰੋ, ਲੈ ਕਮਾਲ ਦੀ ਆ ਬਾਈ।
ਦੇਖੋ ਜੀ,
ਓਕੇ ਬਾਈ, ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ,
ਇਹ ਵੀ ਪਹਿਲਾ ਸੂਆ ਸੂਈ ਹੈ ਬਾਈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਚੌਥਾ ਦਿਨ ਹੈ ਜੀ ਸੂਈ ਨੂੰ।
ਬੱਚਾ ਕੀ ਆ ਬਾਈ ਮਗਰ?
ਬੱਚਾ ਜੀ ਇਹਦੇ ਮਗਰ।
ਬੱਚਾ ਬਾਈ, ਠੀਕ ਆ ਬਾਈ।
ਹਾਂਜੀ
ਕਿੰਨਾ ਕੁ ਬੋਲਾ ਬਾਈ ਹੁਣ?
ਬਾਈ ਜੀ, ਇਹਦੇ ਕੋਲੇ ਮੰਨ ਕੇ ਚੱਲੋ ਵੀ 11 ਲੀਟਰ ਬੌਲਾ ਹੈਗਾ। ਇਹ ਆਪਣੇ ਕੋਲੇ ਰਾਤ ਹੀ ਆਈ ਆ, ਥੋੜੀ ਸਮਾਈ ਨਹੀਂ ਸੀ ਬੰਦਿਆਂ ਦੀ।
ਠੀਕ ਆ ਬਾਈ।
ਹਾਂਜੀ, ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ ਜੀ। ਇਹ ਥੋੜਾ ਜਿਹਾ ਵੀ ਹਲਿਆਈ ਕਰਕੇ ਜ਼ਰੂਰ ਚੱਕਦੀ ਜੀ।
ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਅਡਰ ਬਾਈ, ਫਾੜੀ ਵਾਲਾ ਅਡਰ, ਤੇ ਨੇੜੇ ਤੋਂ ਚੈੱਕ ਕਰਵਾਉਂਦੇ। ਲੈ ਕੁਆਲਿਟੀ ਦੇਖੋ ਲੇਵੇ ਦੀ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਹਲੀ ਸਾਫ ਹੈ ਜੀ ਬੱਚੀ। ਬਸ ਸੀਲ ਸੂਲ ਤਾਂ ਬਾਹਲੀ ਹੈ ਜੀ ਬੱਚੀ ਇਹ ਵੀ।
ਚਵਾਈ ਚੁਈ ਕਿਵੇਂ ਆ? ਚਵਾਈ ਕਿਵੇਂ ਆ ਬਾਈ?
ਬਾਹਲੀ ਸੋਹਣੀ ਚਵਾਈ ਹੈ ਜੀ।
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਥਣ ਲੇਵਾ ਇੱਕ ਨੰਬਰ।
ਦੇਖੋ ਜੀ, ਲਓ ਜੀ, ਬਾਹਲੀ ਠੰਡੀ ਹੈ ਬੱਚੀ,
ਤੇ ਲੇਵਾ ਦੇਖੋ ਨੇੜ ਤੋਂ, ਲੈ ਥਣ ਦੇਖੋ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੈ ਬਰੀਕੀ ਚ ਬਹੁਤ ਆ ਨਾ।
ਠੰਡੀ ਬਾਹਲੀ ਹੈ, ਬਾਹਲੀ ਬਰੀਕੀ ਜੀ, ਸਾਫ ਸੁਥਰੀ ਬੱਚੀ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ ਬਾਈ, ਤੇ ਫੇਸ ਫੂਸ ਚੰਗਾ। ਜੇਰ ਜੂਰ ਕੰਪਲੀਟ ਆ ਬਾਈ?
ਹਾਂ, ਜੇਰ ਜੱਪੇ ਦੀ ਗਾਰੰਟੀ ਦੇਵਾਂਗੇ ਜੀ, ਬਿਲਕੁਲ ਸਾਫ ਹੋਊ।
ਠੀਕ ਆ ਬਾਈ। ਠੀਕ ਆ ਬਾਈ। ਥਣ ਲੇਵਾ ਇੱਕ ਨੰਬਰ ਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੋਰਾ ਦੇਖੋ ਲੈ, ਤੋਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਦੇ ਦਾਂਗੇ 48,000 ਦੀ ਬੱਚੀ, ਮਾਨਤਾਨ ਛੋਟ ਛੱਪੇ ਵਾਲਾ ਹੋਊ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ, 48,000 ਰੁਪਇਆ ਜਮਾਂ ਜਾਇਜ਼ ਮੁੱਲ ਆ ਬਾਈ।
ਹਾਂਜੀ, ਯਾਨੀ ਆਪਣਾ ਬੰਦਾ ਕੋਈ ਮੁੱਲ ਨਾ ਸਮਝੇ ਜੀ, ਬਸ ਸੌਦੇ ਵਾਲੀ ਗੱਲ ਹੁੰਦੀ ਹੈ ਜੀ ਆਪਣੀ ਤਾਂ ਬਸ।
ਸਹੀ ਗੱਲ ਆ ਬਾਈ।
ਮੁੱਲ ਵਾਲਾ ਤਾਂ ਆਪਾਂ ਫਿਰ ਇਹੀ ਦਾ ਲੋਕ ਮੱਲਾ 60 60 ਮੰਗੀ ਜਾਂਦੇ ਜੀ।
ਸਹੀ ਆ।
55 ਤਾਂ ਜਿਵੇਂ ਮਰਜ਼ੀ ਮੰਗ ਲਏ। ਮੁੜ ਕੇ ਘਟੀ ਜਾਓ ਨਾਲੇ ਅਗਲਾ ਪਹਿਲੇ ਹੱਥ 50 ਲਾਊ ਜੀ ਫਿਰ।
ਸਹੀ ਗੱਲ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਬਾਈ, ਲੈਣ ਦੇਣ ਵਾਲੇ ਰੇਟ ਹੁੰਦੇ ਆ।
ਬੱਚੀ ਤਾਂ ਮਤਲਬ 50 52 ਦੀ 53 ਦੀ ਵਿਕਣ ਦੀ ਹੈ ਜੀ।
48,000 ਰੁਪਏ।
ਉਹਦਾ ਆਪਾਂ ਨੂੰ ਹਿਸਾਬ ਜਿਹੜੇ ਭਾਅ ਆਈ ਆਪਾਂ ਉਸ ਹਿਸਾਬ ਨਾਲ ਦੇ ਦਿੰਦੇ ਹਾਂ ਜੀ।
ਸਹੀ ਗੱਲ ਆ। ਲੈ ਲੇਵੇ ਦੀ ਕੁਆਲਿਟੀ ਦੇਖੋ ਲੈ, ਇੱਕ ਨੰਬਰ ਥਣ ਲੱਗਿਆ, ਬਾਕੀ ਕੋਈ ਚੱਕਰ ਨਹੀਂ।
ਹਾਂਜੀ,
ਧਾਰਾਂ ਮਾਰ ਕੇ ਦਿਖਾ।
ਧਾਰਾ ਮਾਰ ਕੇ ਦਿਖਾ ਦਿੰਦੇ। ਹਾਂਜੀ, ਕੋਈ
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਬਾਕੀ ਚਵਾਈ ਦਿਖਾਵਾਂਗੇ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਲੈ ਥਣ ਬੜਾ ਕਮਾਲ ਦਾ ਲੱਗਿਆ ਨਾ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਹਾਂ ਤੁਹਾਨੂੰ ਬਹੁਤ ਸੋਹਣੀ ਕਰੀ ਬੱਚਾ ਇਧਰੋਂ ਹੀ।
ਬੰਨੀ ਵੀਰੇ ਬੱਚਾ, ਬੰਨੀ ਵੀਰੇ। ਲੈ ਤੇ ਥਣ ਦੇਖੋ ਕਮਾਲ ਦਾ, ਪਸਮਾ ਕਰਕੇ ਥਣ ਦੇਖੋ ਲੈ, ਕਿਆ ਬਾਤ ਆ ਬਈ।
ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਜ਼ਿਆਦਾ ਜੀ ਬੱਚੀ,
ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਕਿ ਨਹੀਂ ਬਾਈ?
ਬਾਹਲੀ ਸਾਫ ਆ ਜੀ ਬੱਚੀ। ਇਹ ਤਾਂ ਗਾਂ ਨੂੰ ਮਤਲਬ ਪਾਲਣ ਚ ਆਉਂਦੀ ਨਾਲ ਤਾਂ ਬੱਚੀ ਬੰਦਾ ਉਹ ਜਿਹਾ ਲੈ ਜੇ।
ਬਾਕੀ ਹਾਂ, ਬਾਕੀ ਧਾਰਾਂ ਮਾਰ ਕੇ ਦਿਖਾਉਂਦੇ ਆ, ਕੋਈ ਚੱਕਰ ਨਹੀਂ।
ਲਓ ਜੀ,
ਲੈ ਚਵਾਈ ਦੇਖੋ ਲੈ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣ ਲੱਗਿਆ, ਖੜਕਾ ਸੁਣਦਾ ਚਵਾਈ ਦਾ, ਦੇਖੋ ਬਈ ਕਿਆ ਬਾਤ ਆ।
ਬੜਾ ਸੋਹਣਾ ਚੋਣ ਲੱਗੀ ਬਾਈ ਨੂੰ।
ਇੱਕ ਨੰਬਰ ਚਵਾਈ ਆ ਨਾ ਬਾਈ।
ਹਾਂ, ਮਗਰਲੇ ਥਣਾਂ ਹੀ ਚੈੱਕ ਕਰ ਲਓ ਜੀ,
ਮਗਰਲੇ ਥਣਾਂ ਹੀ ਦੇਖੋ ਚਵਾਈ ਲੈ, ਕਿਆ ਬਾਤ ਆ, ਪੂਰੀ ਠੰਡੀ ਸੀਲ, ਇੱਕ ਨੰਬਰ ਚਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਤਾਂ ਬਾਹਲੀ ਹੈ ਜੀ ਬੱਚੀ।
ਥਣ ਲੇਵਾ ਇੱਕ ਨੰਬਰ, ਠੰਡੀ ਠੁੰਡੀ ਫੁੱਲ ਆ ਬਾਈ। ਮੁੱਲ ਵੀ ਜਾਇਜ਼ 48,000 ਰੁਪਈਆ, ਮਾਨਤਾਨ ਜ਼ਰੂਰ ਹੋ।
ਆ ਨਿਆਣਾ ਆਪਾਂ ਲਾ ਲਿਆ ਬੇਸ਼ੱਕ ਬਿਨਾਂ ਨਿਆਣੇ ਤੋਂ ਬਹਿ ਜਾ ਜੀ, ਕੋਈ ਚੱਕਰ ਨਹੀਂਗਾ।
ਠੀਕ ਆ ਬਾਈ, ਓਕੇ।
ਹਾਂਜੀ,
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਆ,
ਇਹ ਵੀ ਪਹਿਲਾ ਸੂਈ ਸੂਈ ਹੈ ਬਾਈ ਜੀ।
ਕਦੋਂ ਸੂਈ ਆ ਬਾਈ?
ਇਹ ਮੰਨ ਕੇ ਚਲੋ ਹਫਤੇ ਦੀ ਸੂਈ ਹੈ ਜੀ ਬਾਈ।
ਠੀਕ ਆ ਬਾਈ, ਬੱਚਾ ਕੀ ਆ ਮਗਰ?
ਹਾਂਜੀ, ਬੱਚਾ ਜੀ ਇਹਦੇ ਮਗਰ।
ਬੱਚਾ ਬਾਈ, ਠੀਕ ਆ ਬਾਈ,
ਤੇ ਇਹ ਜੀ ਪੈਰਾਂ ਦਾ ਪੱਕੇ ਦਾ ਮੰਨਿਆ ਬਾਈ ਜੀ ਇਹਦਾ।
ਠੀਕ ਆ ਬਾਈ।
ਹਾਂ, ਜਿਹੜੇ ਬੰਦੇ ਨੂੰ ਇਹ ਚੀਜ਼ ਦੀ ਸਮਝ ਆ ਉਹ ਤਾਂ ਲੈ ਲੇ, ਆ ਕੇ ਬੰਦਾ ਕਹੇ ਉਹ ਮਤਲਬ ਫਾਇਦਾ ਜੀ ਨਹੀਂ ਗੱਲ ਦਾ ਵੀ ਪਹਿਲਾਂ ਵਾਲਾ ਦੇਖ ਕੇ ਵੀ ਪੈਰਾਂ ਦਾ ਪੱਕੇ ਦਾ ਮੰਨਦੇ ਆ, ਹੋਰ ਸਭ ਕਾਹੇ ਦੀ ਓਕੇ ਮਿਲੂ ਜੀ।
ਹੂੰ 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 ਸਹੀ ਗੱਲ ਆ ਬਾਈ। ਠੀਕ ਆ ਬਾਈ।
ਹਾਂਜੀ, ਦੁੱਧ ਬਾਈ ਜੀ 13 ਲੀਟਰ।
ਤੇ ਦੁੱਧ ਕਿੰਨਾ ਕੁ ਬਾਈ? ਠੀਕ ਆ ਬਾਈ।
ਹਾਂਜੀ,
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ। ਲੈ ਲੇਵਾ ਦੇਖ ਹਨਾ ਬਾਈ, ਕਮਾਲ ਦਾ ਲੇਵਾ, ਬਹੁਤ ਸੋਹਣਾ ਥਣ ਲੇਵਾ ਦੇਖੋ ਲੈ, ਇੱਕ ਨੰਬਰ ਆ ਬਈ, ਕਿਆ ਬਾਤ ਆ।
ਸਾਫ ਤਾਂ ਬਾਹਲੀ ਹੈ ਜੀ। ਹਾਂਜੀ, ਇੱਧਰੋਂ ਥਣ ਤੁਹਾਨੂੰ ਦਿਖਾ ਦਿਓ ਜੀ।
ਚਵਾਈ ਚੁਈ ਕਿਵੇਂ ਆ? ਉਹ ਉਧਰ ਬੱਚਾ ਚੁੰਗੀ ਜਾਂਦਾ ਜੀ।
ਚਵਾਈ ਚਵੂਈ ਪੂਰੀ ਸੀਲ ਠੰਡੀ ਜੀ,
ਤੇ ਲੈ ਬਾਕੀ ਤੋਰ ਕੇ ਦਿਖਾਉਂਦੇ, ਤੋਰਿਓ ਬਾਈ।
ਤੋਰ ਦਿੰਦੇ।
ਠੰਡੀ ਸੀਲ ਫੁੱਲ ਆ ਬਈ, ਨਾਲੇ ਨਾਲ ਦਾ ਬੱਚਾ ਚੁੰਘਣ ਲੱਗ ਗਿਆ ਸੀ, ਕੋਈ ਚੱਕਰ ਹੀ ਨਹੀਂ। ਠੰਡੀ ਠੁੰਡੀ ਤਾਂ ਫੁੱਲ ਆ, ਬਰੀਡ ਚੰਗੀ ਆ, ਕੱਦ ਕਾਠ ਵਾਲੀ ਆ, ਫੇਸ ਬੜਾ ਚੰਗਾ।
ਬਰੀਡ ਬਰੂਡ ਤਾਂ ਬਾਹਲੀ ਹੈ ਜੀ ਬੰਦਾ ਸੀਗਾ, ਇੱਕੇ ਥਾਂ ਹੀ ਖੜੀ ਸੀਗੀ ਜੀ, ਪੱਕੇ ਤੇ ਰਹਿੰਦੀ ਸੀਗੀ, ਪੱਕੇ ਦਾ ਮੰਨਦੀ ਹੈ।
ਠੀਕ ਆ, ਠੀਕ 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 ਠੀਕ।
ਊਂ ਬੈੜ ਨੂੰ ਕੋਈ ਚੱਕਰ ਨਹੀਂ ਕਿਸੇ ਕਿਸਮ ਦਾ।
ਊਂ ਬੈੜ ਚੰਗੀ ਆ ਹਨਾ।
ਹਾਂ, ਬੈੜ ਪੂਰੀ ਚੰਗੀ ਹੈ ਜੀ,
ਤੋਰਾ ਦੇਖੋ, ਤੋਰਾ ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਫੇਸ ਬੜਾ ਚੰਗਾ, ਬਰੀਡ ਚੰਗੀ ਆ।
ਪੂਰੀ ਨਸਲ ਬਰੀਡ ਚ ਹੈਗੀ।
ਮੁੱਲ ਕੀ ਆ ਬਾਈ ਜਾਇਜ਼ ਦਾ?
ਬਾਈ ਜੀ ਇਹ ਦੇ ਦਾਂਗੇ 45,000 ਦੀ ਦੇ ਦਾਂਗੇ ਜੀ ਬਸ।
45 ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਛੋੜ ਵਾਲਾ ਜੀ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, 45,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ।
ਹਾਂਜੀ, ਧਾਰਾ ਮਾਰ ਕੇ ਦਿਖਾ ਦਿੰਦੇ।
ਲੈ ਬਾਈ ਠੰਡੀ ਤਾਂ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਉਹ ਬਰੀਡ ਵਾਲੀ ਆ ਨਾ ਬਾਈ ਬੈੜ।
ਹਾਂ, ਬਰੀਕੀ ਬਰੀਕ ਪੂਰੀ ਨਸਲ ਚ ਹੈਗੀ, ਬਰੀਡ ਪੂਰੀ ਹੈ ਜੀ।
ਹਾਂ, ਬਰੀਕ ਵੀ ਆ, ਬਰੀਡ ਵੀ ਆ, ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦੇ, ਜਾਤ ਬਹੁਤ ਆ ਬੱਚੀ ਤੇ ਬਾਈ।
ਹਾਂਜੀ,
ਦੁੱਧ ਵੀ ਚੰਗਾ ਵਾਧੂ ਜੇ ਸਮਾਈ ਸਮੂਈ ਹੋ ਗਈ ਕਿ ਨਹੀਂ।
ਇਹ ਤਾਂ ਉਹਨਾਂ ਨੂੰ ਕੋ ਬੰਦਿਆਂ ਨੂੰ, ਹਾਂ, ਉਹਨੂੰ ਨਸਲ ਬਾਰੇ ਪਤਾ ਹੀ ਨਹੀਂ ਸੀ ਜਿਹਦੇ ਘਰੇ ਸੀਗੀ, ਉਸ ਹਿਸਾਬ ਨਾਲ ਸਾਂਭ ਸੰਭਾਲ ਹੀ ਨਹੀਂ ਕਰੀ ਜੀ।
ਠੀਕ ਆ। ਹੂੰ ਹੂੰ ਸਹੀ ਗੱਲ ਆ।
ਬਾਹਲੇ ਬੰਦਿਆਂ ਨੂੰ ਬਰੀਡ ਦਾ ਪਤਾ ਹੀ ਨਹੀਂ ਜੀ।
ਤੇ ਮੁੱਲ ਵੀ ਜਾਇਜ਼ ਹੀ ਆ ਬਾਈ, 45,000 ਰੁਪਈਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕਰੀ ਬੱਚਾ ਇਧਰੋਂ।
ਬਾਕੀ ਚਵਾਈ ਦਿਖਾਉਂਦੇ, ਚਵਾਈ ਬੜੀ ਚੰਗੀ ਆ।
ਹਾਂ, ਨੇੜੋਂ ਦਿਖਾ ਦਿਓ ਜੀ ਥਣ ਥੁਣ, ਚਾਰੇ ਥਣ ਦਿਖਾ ਦਿਓ।
ਲੈ ਥਣ ਦੇਖੋ ਬਈ, ਕਿਆ ਬਾਤ ਆ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ ਆ। ਬਾਕੀ ਚੋਣ ਦੇਖਿਓ ਕਿੰਨਾ ਚੰਗਾ, ਜਿਹੜੇ ਹਿਸਾਬ ਨਾਲ ਥਣ ਲੱਗਿਆ। ਲੈ ਚਵਾਈ ਬੜੀ ਚੰਗੀ ਆ ਨਾ ਜੀ।
ਹਾਂਜੀ, ਚੋਣ ਚਾਣ ਸੋਹਣਾ ਜੀ,
ਮੋਟਾ ਮੋਟਾ ਚੋਣ ਆ। ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮਾਂ ਵਾਲੀ ਨੇ। ਲੈ
ਠੰਡੀ ਤਾਂ ਬਾਹਲੀ ਹੈ ਜੀ।
ਚਵਾਈ ਇੱਕ ਨੰਬਰ ਆ। ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ। ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ ਬਾਈ।
ਹਾਂਜੀ ਹਾਂਜੀ,
ਉਸ ਹਿਸਾਬ ਨਾਲ ਮੁੱਲ ਵੀ ਜਾਇਜ਼ ਆ ਬਾਈ, ਮਾਣ ਤਾਣ ਜ਼ਰੂਰ ਹੋ ਜਾਊਗਾ। ਠੰਡੀ ਠੁੰਡੀ ਫੁੱਲ।
ਉਹਦਾ ਮਾੜਾ ਪੱਕਾ ਮੰਨਿਆ ਕਰ ਕੀ ਇਹ ਮੁੱਲ ਹੈ ਜੀ। ਜੇ ਆਪਣੇ ਘਰੇ ਮੰਨ ਲਾ 5-7 ਦਿਨ ਖੜ ਗਈ, ਸੈੱਟ ਹੋ ਗਈ, ਫਿਰ ਉਹ ਜਿਹਾ ਹੋ ਜੂ ਹਨਾ ਜੀ। ਬੈੜ ਬਰੀਡ ਵਾਲੀ ਬੈੜ ਹੈਗੀ।
ਸਹੀ ਗੱਲ ਆ। ਬਰੀਡ ਵਾਲੀ ਵੈੜ ਆ ਬਈ, ਲੇਵਾ ਕਮਾਲ ਦਾ, ਕੱਦ ਚੰਗਾ, ਬਰੀਡ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਆਰਡਰ ਬਹੁਤ ਚੰਗਾ, ਸੂਈ ਸਵਾਈ ਆ ਬਈ।
ਹਾਂਜੀ, ਇਸ ਦਿਖਾਓ ਜੀ, ਦੇਖੋ ਕਿੰਨੀ ਸਾਫ।
ਅੱਗੇ ਬਾਈ ਲਾਸਟ ਗੱਭਣ।
ਹਾਂਜੀ, ਤਿਆਰੀ 'ਚ ਹੀ ਆ, ਬਸ 1-2 ਦਿਨ ਲਊ ਜੀ।
ਠੀਕ ਆ ਬਾਈ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਆ ਬਾਈ?
ਦੂਜਾ ਸੂਆ ਸੂਣਾ ਬਾਈ ਇਹਨੇ, ਬਸ 1-2 ਦਿਨ ਲਊ ਜੀ ਮੇਰੇ ਹਿਸਾਬ ਨਾਲ ਵੀ, ਦੋ ਲੈ ਜੇ ਤਿੰਨ ਬਸ ਇੱਥੇ ਜੇ।
1-2 ਦਿਨ ਲਊ। ਠੀਕ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ 14 ਲੀਟਰ ਦੱਸਿਆ ਜੀ ਮਾਲਕਾਂ ਨੇ ਜਿਹਤੋਂ ਲਈ ਪਿਛਲੇ ਸੂਏ ਕੱਢਿਆ ਵੀ, ਮੰਨ ਲਾ ਵੀ ਬੰਦੇ ਨੇ ਆਪਦੀ ਹੁਣ ਸਮਝ ਨਾਲ ਲੈਣੀ, ਹੁਣ ਸੇਵਾ ਮੂਹਰੇ ਵੱਧ ਹੋਈ ਤਾਂ ਚੰਗਾ ਕਰ ਵੱਧ ਕੱਢ ਦੂ ਜੀ।
ਸਹੀ ਗੱਲ ਆ। ਫੇਸ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਖੋਲਿਓ ਬਈ, ਤੋਰ ਕੇ ਦਿਖਾਇਓ।
ਬਾਕੀ ਜਿਵੇਂ ਹੁਣ ਮੂਹਰੇ,
ਪਛਾਂ ਤੋਂ ਲੇਵਾ ਵੀ ਚੰਗਾ, ਫਾੜੀ ਵਾਲਾ ਆਰਡਰ ਤਿਆਰ ਕਰਦੀ ਹੁੰਦੀ ਹੈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਦਿਨ ਇੱਕ ਦੋ ਲੈਂਦੀ ਆ ਤੇ ਤਿਆਰੀਆਂ 'ਚ ਆ ਤੇ ਉਹਦਾ।
ਹਾਂ ਬਸ 1 2 3, ਬਸ 2-3 ਕੁ ਦਿਨ ਇੱਥੇ ਜੇ ਲੈਣੇ ਜੀ।
ਹਾਂ ਸੂੰਦੀ।
ਬਾਕੀ ਮੈਕਸੀ ਬਰੀਡ ਚ ਆ ਗਈ ਜਿਵੇਂ ਗਰਮੀਆਂ ਚੱਲਣ ਵਾਲੀ।
ਸਹੀ ਗੱਲ ਆ ਬਾਈ।
ਹਾਂਜੀ
ਗਰਮੀ ਆ, ਸਰਦੀ ਆ, ਮੌਸਮ ਜਿਹੜਾ ਮਰਜ਼ੀ ਆ, ਫੁੱਲ ਕਾਮਯਾਬ ਰੂ। ਤੇ ਬਾਕੀ ਫੈਂਟ ਫੂੰਡ ਵੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਬਾਈ ਜੀ, ਦੇਵਾਂਗੇ 48,500 ਦੀ ਬਸ। ਹਾਂ ਨਾ ਮਾਨਤਾਨ ਹੋ ਜੂ, ਕੱਲਾ ਛੋੜ ਵਾਲਾ ਜੀ।
48.5 ਦੀ, ਮਾਨਤਾਨ ਹੋ ਜੂ। ਠੀਕ ਆ ਬਾਈ।
ਆਪਾਂ ਰੇਟ ਹੀ ਨਹੀਂ ਮੰਗਣ ਨੂੰ 55 ਮੰਗ ਲਈਏ ਫਿਰ ਘਟੀ ਜਾ ਨਾ ਜੀ, ਰੇਟ ਜਮਾ ਚ ਹੈ।
48,500 ਰੁਪਈਆ ਜਮਾਂ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੈੜ ਚੰਗੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਕੀਆਂ ਚੈੱਕ ਕਰੋ, ਬਣੂਗੀ ਬਹੁਤ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ। ਲੇਵਾ ਦੇਖੋ ਬਈ, ਲੈ ਲੈ ਕਮਾਲ ਦਾ।
ਬਾਹਲੀ ਸਾਫ ਆ ਜੀ। ਅੱਜ ਤਾਂ ਜਦੋਂ ਮੰਨ ਲਾ ਇਹਨੇ ਪਸਮਾ ਕਰਨਾ ਸੂਣ ਵੇਲੇ, ਹੋਰ ਜੋਸ਼ ਕਰਨਾ ਜੀ, ਉਦੋਂ ਦੁੱਗਣਾ ਲੇਵਾ ਕਰ ਜਾਣਾ ਇਹ ਵੀ ਸੋਹਣਾ।
ਸਹੀ ਗੱਲ ਆ ਬਾਈ, ਦੁੱਗਣਾ ਲੇਵਾ ਤਿਆਰ ਕਰਕੇ ਫੇਰ ਸੂਗੀ ਕਰਮ ਵਾਲੀ।
ਹਾਂਜੀ।
ਤੇ ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।